ਤਾਂ ਅੱਜ ਤੱਕ ਨਾ ਤਾਂ ਸਾਨੂੰ ਕੋਈ ਪ੍ਰਾਈਵੇਟ ਕਿਸ਼ਤੀ ਪ੍ਰੋਵਾਈਡ ਹੋਈ ਹੈ ਔਰ ਨਾ ਕੋਈ ਐਨਡੀਆਰਐਫ ਵਾਲਾ ਉਧਰੋਂ ਬੰਦਾ ਕੋਈ ਬਿਠਾ ਕੇ ਲਿਆਉਂਦਾ ਔਰ ਨਾ ਇਧਰੋਂ ਲੈ ਕੇ ਜਾਂਦਾ।
ਇਹ Gulab Sidhu ਆਉਂਦਾ ਤਾਂ ਉਹਨੂੰ ਚਾਰ ਬੇੜੀਆਂ ਲੈ ਜਾਂਦਾ, ਉਹਦੇ ਨਾਲ ਬਾਡੀਗਾਰਡ ਹੁੰਦੇ ਆ, ਕੋਈ ਪੱਤਰਕਾਰ ਵੀ ਹੁੰਦਾ। ਇਸ ਤਰੀਕੇ ਦਾ ਇਹ ਵੀਆਈਪੀ ਟ੍ਰੀਟਮੈਂਟ ਚੱਲ ਰਿਹਾ, ਬੇੜੀਆਂ ਦੀ ਕਮੀ ਆ ਰਹੀ ਹੈ।
Gulab Sidhu ਜੀ ਦੇ ਵਾਪਸ ਆਏ ਆ, ਮੈਂ ਇਹਨਾਂ ਨੂੰ ਇਹੀ ਸਵਾਲ ਕੀਤਾ ਕਿ ਸਰ ਦੇਖੋ ਵੀ ਜੇਕਰ ਤੁਹਾਨੂੰ ਵੋਟ ਮਿਲ ਸਕਦੀਆਂ, ਠੀਕ ਆ, ਤੁਸੀਂ ਚਾਰ ਵੋਟਾਂ ਲੈ ਕੇ ਗਏ ਆ, ਮੈਂ ਕਿਹਾ ਫਿਰ ਸਾਨੂੰ ਰਾਸ਼ਨ ਵਾਸਤੇ ਕਿਉਂ ਨਹੀਂ ਵੋਟਾਂ ਦੇ ਰਹੇ ਹੈਗੇ? Gulab Sidhu ਨੇ ਕਿਹਾ ਕੋਈ ਗੱਲ ਨਹੀਂ, ਮੈਂ ਕਰਦਾ ਕਹਿਣਾ ਕਰਦਾ, ਠੀਕ ਆ, ਕੋਈ ਉਸ ਉਹਨਾਂ ਨੇ ਨਹੀਂ ਗੱਲ ਸੁਣੀ।
ਇੱਥੋਂ ਬੈਠ ਜਾਂਦੇ ਆ, ਲਾਈਵ ਹੋ ਜਾਂਦੇ ਆ, ਜਿਵੇਂ ਇੱਥੇ ਬੀਚ 'ਚ ਫਿਰਦੇ ਹੁੰਦੇ। ਇਹ ਨਹੀਂ ਵੇਂਦੇ ਵੀ ਇੱਥੇ ਲੋਕਾਂ ਦਾ ਹਾਲ ਕੀ ਹੈ।
ਜੇ ਉਹ ਕਲਾਕਾਰ ਸੀ, ਕਲਾਕਾਰਾਂ ਨੂੰ ਜੇ ਚਾਰ ਵੋਟ ਦੇ ਸਕਦੇ ਨੇ, ਹੁਣ ਕੰਮ ਤਾਂ ਹੁਣ ਵੀ ਚੱਲ ਸਕਦਾ। ਜੇ ਉਸ ਟਾਈਮ ਚਾਰ ਮਿਲ ਸਕਦੇ ਨੇ, ਇੱਥੇ ਹੁਣ ਦੋ ਨੇ।
ਅਸੀਂ ਹੁਣ ਇੱਥੇ ਜਾਣ ਲਈ ਸਵੇਰ ਦੇ ਮੰਨ ਲਾ ਸੱਤ ਵਜੇ ਦੇ ਖੜੇ ਸੀਗੇ, ਇੱਥੇ ਖੜੇ ਨੇ। ਹੁਣ ਅਸੀਂ ਤੈਰ ਕੇ ਲਿਆਂਦੇ ਸੀ, ਉਹ ਬਜ਼ੁਰਗ ਹੈਗਾ ਨਾਲ, ਅਸੀਂ ਉਹਨੂੰ ਤੈਰ ਕੇ ਲਿਆਂਦਾ, ਬੜੇ ਹਾਲਾਤਾਂ ਮਾੜਿਆਂ ਨਾਲ ਲਿਆਂਦਾ ਸੀ। ਉੱਥੇ ਜਾ ਕੇ ਚਾਰ ਪੰਜ ਕੈਮਰੇ ਨਾਲ ਵੀਡੀਓ ਬਣਾ ਕੇ ਪਿੱਛੇ ਵਾਪਸ ਆ ਜਾਂਦੇ।
ਕਿ ਪਾਣੀ ਦੇ ਵਿੱਚ ਦੀ ਲੰਘ ਕੇ ਮੈਂ ਹੁਣ ਪੁਲ ਤੇ ਆਇਆ, ਕਿਉਂਕਿ ਨਹੀਂ ਆਏ ਤਾਂ ਪੈਦਲ ਤੁਰ ਕੇ ਹੀ ਆਏ, ਪਰ ਲੱਕ ਵੱਖੀ ਜਿੱਡਾ ਪਾਣੀ ਲੋਡ ਬਹੁਤ ਜ਼ਿਆਦਾ ਹੈ।
ਤੈਰ ਕੇ ਆਏ ਹੋ, ਕਿਸ ਤਰੀਕੇ ਆਏ ਹੋ?
ਰਾਸ਼ਨ ਪੱਕਿਆ ਨਹੀਂ ਪਹੁੰਚ, ਕੱਚਾ ਲੈ ਜਾਈਦਾ। ਇੱਥੇ ਲੜ ਲੁੜ ਕੇ ਜਿਹੜੇ ਵਿਚਾਰੇ ਵੰਡਣ ਆਉਂਦੇ ਨੇ, ਉਹਨਾਂ ਨਾਲ ਕੋਈ ਲੜ ਪਏ, ਉਹਨਾਂ ਨੂੰ ਵੀ ਰੋਕ ਲੈਂਦੇ ਨੇ। ਲੋਕ ਜਿਹੜੇ ਪਿੱਛੇ ਵਾਲੇ ਨੇ ਬਹੁਤ ਕੁਝ ਖਾ ਰਹੇ ਨੇ, ਸਾਡੇ ਵਾਸਤੇ ਕੋਈ ਚੀਜ਼ ਨਹੀਂ ਇਹੋ ਜਿਹੀ ਜਾ ਰਹੀ।
ਲੋਕ ਤਾਂ ਕਹਿ ਰਹੇ ਰਾਸ਼ਨ ਬਹੁਤ ਹੋ ਗਿਆ, ਤੁਸੀਂ ਕਹਿ ਰਹੇ ਕੋਈ ਪਿੱਛੇ ਹੀ ਰਹਿ ਜਾਂਦਾ, ਜਮਾਖੋਰੀ ਉੱਥੇ ਹੋ ਰਹੀ ਹੈ ਜਿਹੜੇ ਲੋਕ ਸੁੱਕੇ ਬੈਠੇ।
ਜੋ ਕੋਈ ਆਪੋ ਆਦੇ ਘਰਾਂ 'ਚ ਰੱਖੀ ਬੈਠਾ ਹੈ, ਪਸ਼ੂਆਂ ਦਾ ਚਾਰਾ ਹੈ, ਉਹ ਤਾਂ ਸਾਡੇ ਵੱਲੇ ਜਾ ਹੀ ਨਹੀਂ ਰਿਹਾ।
ਪਰ ਲੋਕ ਇੱਥੇ ਜਿਹੜਾ ਨੇ ਨਾ ਉਹ ਬਹੁਤ ਜ਼ਿਆਦਾ ਮਿਸਬਿਹੇਵ ਵੀ ਕਈ ਕਰਦੇ ਨੇ ਵੀ ਸਾਨੂੰ ਲੈ ਕੇ ਨਹੀਂ ਗਏ, ਉਹਨਾਂ ਨੂੰ ਲੈ ਕੇ ਗਏ, ਵੀ ਪਾਰਸ਼ੈਲਿਟੀ ਫੀਲ ਕਰਦੇ ਨੇ। ਪਾਲ ਬਾਈ ਹੁਣੀ ਇੱਥੇ ਮੇਰੇ ਖਿਆਲ ਨਾਲ ਪੰਜ ਬੋਟ ਜਿਹੜੀਆਂ ਆਪਰੇਟ ਕਰ ਰਹੇ ਸੀਗੇ, ਉਹ ਬੜੀ ਵਧੀਆ ਸੇਵਾ ਕਰ ਰਹੇ ਸੀਗੇ, ਉਹਨਾਂ ਨੂੰ ਇੰਨਾ ਹਰਾਸ ਕੀਤਾ ਗਿਆ, ਉਹ ਰਾਤੀ ਸਾਰੀਆਂ ਆਪਦੀਆਂ ਬੋਟ ਵਾਪਸ ਲੈ ਗਏ ਨੇ।
ਅੱਛਾ, ਉਹ ਨਾਰਾਜ਼ ਹੋ ਕੇ ਚਲੇ ਗਏ,
ਉਹ ਉਹ ਸਾਡੀ ਸੰਸਥਾ ਹੀ ਵਾਪਸ ਚਲੀ ਗਈ, ਉਹ ਕਹਿੰਦੇ ਵੀ ਅਸੀਂ ਕਿਤੇ ਹੋਰ ਜਾ ਕੇ ਸੇਵਾ ਕਰ ਲਾਂਗੇ।
Gulab Sidhu ਚਾਰ ਵੋਟਾਂ ਲੈ ਗਿਆ, ਯਾਨੀ ਕਿ ਉਹ ਮੁੱਦਾ ਬਣਾਇਆ ਗਿਆ, ਉਹਦਾ ਸੀ ਪਰ ਦਿੱਤੀਆਂ ਗਈਆਂ ਸੀ ਵੋਟਸ, ਚਾਰ ਦਿੱਤੀਆਂ ਗਈਆਂ ਸੀ ਉਹਨਾਂ ਨੂੰ।
ਬਣਾਇਆ ਗਿਆ, ਨਹੀਂ ਬਾਈ ਜੀ, ਚਾਰ ਵੋਟ ਇੱਕ ਜਣੇ ਨੂੰ ਦੇ ਦਾਂਗੇ ਤਾਂ ਅਸੀਂ ਬਾਕੀ ਸਾਡਾ ਤਾਂ ਸਾਰਾ ਸਿਸਟਮ ਹੀ ਢਾਂਚਾ ਹੀ ਬੰਦ ਹੋ ਜਾਊਗਾ।
ਕੱਲ ਸ਼ਾਮ ਨੂੰ ਪੰਜ ਵਜੇ ਮੈਨੂੰ ਪਤਾ ਨਹੀਂ ਸੀਓ ਸਾਹਿਬ ਕਿਹੜਾ ਵੱਡਾ ਅਫਸਰ ਸੀ, ਕਹਿੰਦਾ ਅੱਠ ਵਜੇ ਤੁਹਾਨੂੰ ਬੇੜੀ ਮਿਲ ਜੇਗੀ ਬੋਟ, ਪਰ ਮੇਰੀ ਅੱਠ ਵਜੇ ਤੋਂ ਲੈ ਕੇ ਚਾਰ ਵਜੇ ਤੱਕ, ਸਾਢੇ ਚਾਰ ਵਜੇ ਤੇ ਅਜੇ ਤੱਕ ਸੁਣਵਾਈ ਨਹੀਂ ਹੋਈ।
ਤਾਂ ਅਸੀਂ ਕੱਲ ਰਾਤ ਦੇ ਕੱਲ ਦਿਨ ਵੇਲੇ ਤੋਂ ਇੱਕ ਦੋ ਵਜੇ ਦੀ ਗੱਲ ਹੈ, ਆਪਣੇ ਬੱਚਿਆਂ ਨੂੰ ਆਪਣੇ ਬਜ਼ੁਰਗਾਂ ਨੂੰ ਪਿੱਛੇ ਛੱਡਿਆ ਔਰ ਰਾਤ ਕਾਵਾਂ ਵਾਲੇ ਪੱਤਣ ਤੋਂ ਸਾਢੇ ਨੌ ਵਜੇ ਵਾਪਸੀ ਪੈਦਲ ਜਾ ਕੇ ਰਾਣੇ ਰਾਤ ਅਸੀਂ ਕੱਟੀ ਹੈ। ਸਾਡੇ ਆਹ ਹਾਲਾਤ ਨੇ, ਹੁਣ ਵੀ ਸਵੇਰ ਤੋਂ ਅੱਠ ਵਜੇ ਦੇ ਇੱਥੇ ਬੈਠੇ ਹਾਂ, ਸਾਨੂੰ ਉੱਧਰ ਕੋਈ ਛੱਡਣ ਲਈ ਤਿਆਰ ਨਹੀਂ।
ਆਉਣ ਡਿਆ ਪਹੁੰਚੇ ਟੰਗ ਦੇ ਪਾਣੀ 'ਚ ਖਲੋਂਦੇ, ਫੋਟੋ ਲੱਥ ਦੀ ਆਪੇ ਟੂਬ ਸੁੱਟ ਦਿੰਦੇ ਆਪੇ। ਯਾਰ ਜਿੱਥੇ ਲੋੜ ਹੈ ਉਹਨਾਂ ਨੂੰ ਤੇ ਮਿਲਦੀਆਂ ਨਹੀਂ ਪਈਆਂ ਬੇੜੀਆਂ, ਜਾ ਕੇ ਪਾਰ ਜਿੱਥੇ ਸਮਾਨ ਦੇ ਕੇ ਆਉਣਾ ਵਾ, ਜਿੱਥੇ ਲੋੜ ਆ ਇਹਨਾਂ ਨੂੰ ਬੇੜੀਆਂ ਵੀ ਕਲਾਕਾਰਾਂ ਨੂੰ ਉੱਥੇ ਨਾਲ ਹੀ ਜਿਹੜੇ ਹੁੰਦੇ ਵਿੱਚੋਂ ਦੇ ਦਿੰਦੇ ਹੁੰਦੇ, ਜਾਂਦੇ ਵਿੱਚ ਤੇ ਚੱਲ। ਕਈ ਤੇ ਇੱਥੋਂ ਤੱਕ ਭਰਾਵਾ ਰੋ ਰੋ ਕੇ ਭਾਵੁਕ ਕਰਕੇ ਐਕਟਰ ਬੜੇ ਤਗੜੇ।
Punjab Uncut tv ਦੇਖ ਰਹੇ ਹੋ ਤੁਸੀਂ। ਫਾਜ਼ਿਲਕਾ ਦੇ ਉਹਨਾਂ ਪਿੰਡਾਂ ਦੇ ਵਿੱਚ ਮੌਜੂਦ ਹਾਂ ਜੋ ਕਿ ਬਿਲਕੁਲ ਪਾਣੀ ਦੇ ਵਿੱਚ ਡੁੱਬੇ ਹੋਏ ਨੇ, ਤਾਂ ਲੋਕ ਇੱਥੇ ਬੰਨ ਦੇ ਉੱਤੇ ਬਹੁਤ ਨਾਰਾਜ਼ ਨਜ਼ਰ ਆ ਰਹੇ ਨੇ, ਕਿਉਂਕਿ ਇੱਥੋਂ ਗਾਂਹ ਜਾਣ ਦਾ ਤਰੀਕਾ ਸਿਰਫ ਉਹ ਬੋਟਸ, ਬੇੜੀਆਂ ਨੇ ਜੋ ਕਿ ਐਨਡੀਆਰਐਫ ਦੇ ਕੋਲ ਨੇ ਜਾਂ ਇੱਕਾ ਦੁੱਕਾ ਬੇੜੀ ਕਿਸੇ ਪ੍ਰਾਈਵੇਟ ਸੰਸਥਾ ਦੇ ਕੋਲ ਹੈ, ਐਨਜੀਓ ਕੋਲ ਹੈ। ਗੱਲਬਾਤ ਕਰਦੇ ਹਾਂ, ਕੀ ਗਿਲਾ ਕੀ ਹੈ, ਕਿਸ ਗੱਲ ਦਾ ਗੁੱਸਾ ਤੁਸੀਂ ਬੋਲ ਰਹੇ ਸੀ ਉੱਥੇ ਜੀ?
ਮੇਰਾ ਪਿੰਡ ਹੈ ਢੋਲਾ ਭੈਣੀ, ਜਿਹਨੂੰ ਸੈਂਟਰ ਸਰਕਾਰ ਨੇ ਦਿੱਤਾ ਸੀ ਮਾਤਮ ਨਗਰ ਦਾ ਨਾਮ।
ਜੀ।
ਇੱਥੇ ਹੀ ਬਾਦਲ ਸਾਹਿਬ ਪਹਿਲਾਂ ਆਏ ਸੀ, ਜਿੱਥੇ ਵਾਸਾ ਉਹਨੇ ਕੀਤਾ ਤੇ ਅੱਜ ਸਾਡੇ ਚਾਰ ਚੰਦ ਲੱਗੇ ਪਿਆ। ਅੱਜ ਸਾਨੂੰ ਇੰਨੀ ਕੁ ਮੁਸ਼ਕਲ ਆ ਰਹੀ ਹੈ। ਮੈਂ ਸਵੇਰੇ ਅੱਠ ਵਜੇ ਦੀ, ਕੱਲ ਸ਼ਾਮ ਨੂੰ ਪੰਜ ਵਜੇ ਮੈਨੂੰ ਪਤਾ ਨਹੀਂ ਸੀਓ ਸਾਹਿਬ ਕਿਹੜਾ ਵੱਡਾ ਅਫਸਰ ਸੀ, ਕਹਿੰਦਾ ਅੱਠ ਵਜੇ ਤੈਨੂੰ ਬੇੜੀ ਮਿਲ ਜੇਗੀ ਬੋਟ। ਮੈਂ ਕਿਹਾ ਮੇਰੇ ਭੈਣਾਂ ਭਰਾ ਤਿੰਨ ਹੈਗੇ ਨੇ, ਸਿਰਫ ਸਿਰਫ ਪਾਰ ਆਪਾਂ ਨਾ ਇੱਥੇ ਰਾਂਸੇ ਭੈਣੀ ਉਤਾਰ ਕੇ ਆਉਣੇ ਨੇ, ਕਿਉਂਕਿ ਮਾਲ ਢੱਗਾ ਉੱਥੇ ਹੈਗਾ, ਇੱਕ ਇੱਕ ਬੱਚਾ ਹੈਗਾ, ਉਹ ਮਾਂ ਪਿਓ ਨੂੰ ਯਾਦ ਕਰ ਰਿਹਾ। ਪਰ ਮੇਰੀ ਅੱਠ ਵਜੇ ਤੋਂ ਲੈ ਤੇ ਚਾਰ ਵਜੇ ਤੱਕ, ਸਾਢੇ ਚਾਰ ਵਜੇ ਤੇ ਅਜੇ ਤੱਕ ਸੁਣਵਾਈ ਨਹੀਂ ਹੋਈ। ਤੇ ਪ੍ਰਸ਼ਾਸਨ ਕੀ ਕਰ ਰਿਹਾ? ਉਲਟਾ ਜਦੋਂ ਮੈਂ ਇਹ ਗੱਲ ਕਹਿਣਾ ਪੁਲ ਦੇ ਕੋਲ ਵਿਚਾਲੇ ਖੜ ਕੇ, ਉਲਟਾ ਮੈਨੂੰ ਧੱਕੇ ਦੇ ਕੇ ਪੰਜਾਬ ਪੁਲਿਸ ਤੇ ਪ੍ਰਸ਼ਾਸਨ ਵਾਲੇ ਉਹ ਕਹਿੰਦੇ ਇਹ ਬੰਦਾ ਬੋਲਣ ਵਾਲਾ ਹੈ, ਇਹਨੂੰ ਡਰ ਕੋਈ ਨਹੀਂ ਹੈਗਾ, ਇਹਨੂੰ ਭਜਾਓ, ਤੂੰ ਕਰਦਾ ਕੀ? ਉਹ ਮੈਂ ਕਿਹਾ ਮੇਰਾ ਤੂੰ ਰਾਸ਼ਨ ਲੈ ਲੈਣ ਚ ਲੱਗ ਤੇ ਮੇਰੇ ਦਮ ਹੈਗਾ, ਜਿਹੜਾ ਬਾਬੇ ਨਾਨਕ ਨੇ ਦੇਣਾ ਉਹ ਮੇਰੇ ਹੱਕ ਦਾ ਹੈਗਾ, ਇੱਥੇ ਹੱਕ ਮੰਗਦਾ ਪਿਆ।
ਤੁਹਾਨੂੰ ਕੀ ਬੇੜੀਆਂ ਨਹੀਂ ਮਿਲ ਰਹੀਆਂ, ਆਉਣ ਜਾਣ 'ਚ ਮੁਸ਼ਕਲ ਹੋ ਰਹੀ ਹੈ?
ਬਿਲਕੁਲ ਮੁਸ਼ਕਲ ਹੋ ਰਹੀ ਹੈ। ਉਹ ਕਹਿੰਦੇ ਤੂੰ ਰਾਸ਼ਨ ਮੰਗਣਾ ਹੈ, ਮੈਂ ਕਿਹਾ ਤੂੰ ਮੇਰਾ ਰਾਸ਼ਨ ਲੈ, ਇਹ ਕਹਿਣਾ ਫਰਜ਼ ਬਣਦਾ, ਤੂੰ ਵਿਖਾ ਮੇਰਾ ਰਾਸ਼ਨ ਕਿੱਥੇ ਮੈਂ ਫੜਦਾ ਪਿਆ। ਜੇ ਪੱਚੀ ਦਿਨ ਮੇਰੀ ਦੁਕਾਨ ਡੁੱਬੀ ਪਈ ਨਾ, ਦੋ ਹਜ਼ਾਰ ਤੇਈ ਚ ਮੁਆਵਜ਼ਾ ਨਹੀਂ ਮਿਲਾ ਔਰ ਦੋ ਹਜ਼ਾਰ ਪੱਚੀ ਚ ਨਾ ਦੇਵੇ ਕੋਈ ਨਹੀਂ।
ਪਿੰਡ ਭੈਣੀ ਰਾਮ ਸਿੰਘ ਵਾਲੀ ਦਾ, ਜੋ ਕਿ ਪਾਣੀ ਦੇ ਵਿੱਚ ਦੀ ਲੰਘ ਕੇ ਮੈਂ ਹੁਣ ਪੁਲ ਤੇ ਆਇਆ, ਕਿਉਂਕਿ ਇਥੋਂ ਨਹੀਂ ਆਏ ਤਾਂ ਪੈਦਲ ਤੁਰ ਕੇ ਹੀ ਆਏ, ਪਰ ਲੱਕ ਵੱਖੀ ਜਿੱਡਾ ਪਾਣੀ ਲੋਡ ਬਹੁਤ ਜ਼ਿਆਦਾ ਹੈ ਤੇ ਛੋਟੇ ਸਾਡੇ ਨਾਲ ਰੱਖੇ ਨੇ, ਕਿਤੇ ਪਾਣੀ ਵੇਖ ਕੇ ਛੋਟਾ ਵੱਡਾ ਤੇ ਲੰਘ ਆਈਦਾ, ਕਿਉਂ ਐਮਰਜੈਂਸੀ ਵੇਲੇ ਅਸੀਂ ਆਈਦਾ।
ਕਿਵੇਂ ਤੈਰ ਕੇ ਆਏ ਹੋ, ਕਿਸ ਤਰੀਕੇ ਆਏ ਹੋ ਉਧਰ?
ਮੈਂ ਵੀ ਬਜ਼ੁਰਗ ਬੰਦਾ, ਇਹ ਨਹੀਂ ਵੀ ਸ਼ੌਕੀਨੀ ਤੌਰ ਤੇ ਆਈਦਾ ਜਾਂ ਤਮਾਸ਼ਾ ਵੇਖਣ ਆਈਦਾ, ਉਹ ਗੱਲ ਤਾਂ ਹੈ ਨਹੀਂ। ਪਰ ਮੁੱਕਦੀ ਗੱਲ ਹੈ ਜੀ, ਹੁਣ ਪ੍ਰਸ਼ਾਸਨ ਵੀ ਵਿਚਾਰਾ ਕੀ ਕਰੇ, ਜ਼ੋਰ ਲਾਈ ਖੜਾ ਆਪੋ ਆਪਣਾ। ਸਾਨੂੰ ਤਾਂ ਦਿੱਕਤ ਇਹਨਾਂ ਦੋਨਾਂ ਪਿੰਡਾਂ ਨੂੰ, ਮਾਧਵ ਨਗਰ ਤੇ ਰਾਮ ਸਿੰਘ ਵਾਲੀ ਭੈਣੀ ਨੂੰ। ਨਾ ਤਾਂ ਇਹ ਬੋਟ ਲੈ ਕੇ ਜਾਂਦੇ ਨੇ ਸਾਡੇ ਹੱਲੇ, ਇਧਰੋਂ ਗਲਾਬਾ ਰੇਤੇ ਵਾਲੀ ਜੰਗੜ ਬਹਿਣੀ ਇੱਧਰ ਤੁਰੇ ਤਰੇ ਫਿਰਦੇ ਨੇ ਗੱਟੀ ਨੰਬਰ ਇੱਕ, ਇਧਰੋਂ ਦੋਨਾਂ ਨਾਨਕਾਂ ਤਿੰਨ ਨੰਬਰ ਜਾਂਦੇ ਨੇ। ਅਸੀਂ ਦੋਨੋਂ ਪਿੰਡ ਇਹਦੇ ਬੇੜੀ ਤੋਂ ਵਾਂਝੇ ਹੈ।
ਪਰ ਚੱਲ ਰਹੀਆਂ ਬੇੜੀਆਂ ਫਿਰ ਕਿਉਂ ਨਹੀਂ ਤੁਹਾਡੇ ਤੱਕ ਕਿਉਂ ਨਹੀਂ?
ਨਹੀਂ ਸਰ, ਸਾਡੇ ਦੋਨਾਂ ਪਿੰਡਾਂ ਵੱਲੇ ਨਹੀਂ ਜਾਂਦੀਆਂ। ਜੇ ਕੋਈ ਚਲੀ ਵੀ ਗਈ, ਉਹ ਪੰਜ ਛੇ ਜਣੇ ਆਪ ਹੁੰਦੇ ਨੇ, ਇੱਕ ਅੱਧਾ ਬਿਠਾਇਆ ਕਿਹੜਾ ਐਮਰਜੈਂਸੀ ਮਤਲਬ ਇੱਕ ਅੱਧਾ ਹੁੰਦਾ, ਕਈ ਵਾਰ ਹੋ ਹੀ ਜਾਂਦਾ ਮੁਸੀਬਤ ਵਿੱਚ, ਤੇ ਉਹ ਲੈ ਕੇ ਉਸ ਤੋਂ ਬਾਅਦ ਉਹਨੇ ਵਾਪਸੀ ਵੀ ਤਾਂ ਆਉਣਾ ਤਾਂ ਅਸੀਂ ਕਿਹਾ ਤਾਰ ਤਾਂ ਕਿਤੇ ਕੱਟ ਸਾਡੀ ਹੁੰਦੀ ਨਹੀਂ, ਨਾ ਹੀ ਕਿਸੇ ਕੋਲ ਅਸੀਂ ਠਹਿਰ ਸਕਦੇ। ਆਉਣਾ ਤਾਂ ਅਖੀਰ ਤੇ ਆਪਦੇ ਗਾਉਂ ਮੇਂ ਗਾਉਂ ਪਰ ਜਾਣੇ ਕੇ ਲਈ ਸਾਨੂੰ ਪਾਣੀ ਦਾ ਮਤਲਬ ਸਹਾਰਾ ਲੈਣਾ ਪੈਂਦਾ, ਪਾਣੀ ਦੇ ਵਿੱਚ ਦੀ ਲੰਘ ਕੇ ਜਾਈਦਾ। ਸਿਰਫ ਸਾਨੂੰ ਦੋਨਾਂ ਪਿੰਡਾਂ ਨੂੰ ਦਿੱਕਤ ਹੈ ਬੇੜੀ ਦੀ, ਹੋਰ ਕੋਈ ਠੀਕ ਹੈ, ਬਾਕੀ ਚੱਲ ਰਿਹਾ ਜੋ ਪ੍ਰਸ਼ਾਸਨ ਕਰ ਰਹੀ ਹੈ ਜਾਂ ਆਪਣੇ ਲੋਕ ਸਾਡੇ ਸਿਵਲ ਕਰ ਰਹੇ ਨੇ, ਇਹ ਹੀ ਹੈ, ਰਾਸ਼ਨ ਪੱਕਿਆ ਨਹੀਂ ਪਹੁੰਚਦਾ, ਕੱਚਾ ਲੈ ਜਾਈਦਾ।
ਰਾਸ਼ਨ ਪਾਣੀ ਪਹੁੰਚ ਪੁੱਜਦਾ ਹੋ ਗਿਆ? ਹੂੰ
ਇੱਥੇ ਲੜ ਲੁੜ ਕੇ ਜਿਹੜੇ ਵਿਚਾਰੇ ਵੰਡਣ ਆਉਂਦੇ ਨੇ, ਉਹਨਾਂ ਨਾਲ ਕੋਈ ਲੜ ਪਏ, ਉਹਨਾਂ ਨੂੰ ਵੀ ਰੋਕ ਲੈਂਦੇ ਨੇ, ਉਹਨਾਂ ਨੂੰ ਆ ਪ੍ਰਸ਼ਾਸਨ ਨਹੀਂ ਜਾਣ ਦਿੰਦਾ ਅੱਗੇ।
ਹੂੰ ਕਿਉਂ ਕਿਉਂ ਉਹਨਾਂ ਨੂੰ ਕਿਉਂ ਰੋਕਦੇ ਹੋ? ਤਾਂ ਤੁਹਾਡੇ ਲਈ ਰਾਹਤ ਲੈ ਕੇ ਆ ਰਹੇ ਆ।
ਕੀ ਪਤਾ ਜੀ। ਨਾ ਜੀ, ਇੱਥੇ ਨਹੀਂ, ਅੱਗੇ ਨਹੀਂ ਜਾਣ ਦਿੰਦੇ। ਇੱਥੋਂ ਤੱਕ ਉਹ ਵਿਚਾਰੇ ਫਿਰ ਪਿੱਛੇ ਲੋਕਾਂ ਨੂੰ ਵੰਡ ਵੰਡ ਕੇ ਚਲੇ ਜਾਂਦੇ ਨੇ, ਖਰਾਬ ਹੋ ਜਾਂਦਾ ਹੈ।
ਹੂੰ
ਸਵੇਰ ਦਾ ਰਾਸ਼ਨ ਪੱਕ ਕੇ ਆਵੇ ਜੀ ਤੇ ਸ਼ਾਮ ਤੱਕ ਖਰਾਬ ਦਾਲ ਦੱਪਾ ਹੋ ਜਾਂਦਾ, ਸਬਜ਼ੀ ਵਗੈਰਾ ਕੁਝ ਵੀ ਹੈ ਨਾ, ਉਹ ਖਰਾਬ ਹੋ ਜਾਂਦੇ ਵਿਚਾਰੇ, ਕੋਈ ਸਿੱਟ ਜਾਂਦੇ ਨੇ ਤੇ ਕੋਈ ਪਿੱਛੇ ਜਾ ਕੇ ਲੈ ਜਾਂਦੇ ਆ।
ਹੂੰ
ਲੋਕ ਜਿਹੜੇ ਪਿੱਛੇ ਵਾਲੇ ਨੇ ਬਹੁਤ ਕੁਛ ਖਾ ਰਹੇ ਨੇ, ਸਾਡੇ ਵਾਸਤੇ ਕੋਈ ਚੀਜ਼ ਨਹੀਂ ਇਹੋ ਜਿਹੀ ਜਾ ਰਹੀ।
ਹੂੰ ਤੁਹਾਨੂੰ ਲੱਗਦਾ ਕਿ ਜਿਹੜੇ ਸੁੱਕੇ ਬੈਠੇ ਆ ਉਹਨਾਂ ਕੋਲ ਰਾਸ਼ਨ ਜਾਈ ਜਾਂਦਾ?
ਉਹਨਾਂ ਕੋਲ ਉਹ ਇੱਧਰ ਖੋਹ ਖਾ ਕੇ ਲੈ ਜਾਂਦੇ ਨੇ ਜੀ, ਉਹਨਾਂ ਕੋਲੋਂ ਵੀ ਜਿਹੜੇ ਵਿਚਾਰੇ ਵੰਡਣ ਆਉਂਦੇ ਨੇ ਸੇਵਾਦਾਰ, ਉਹਨਾਂ ਕੋਲ ਖੋਹ ਖਾ ਕੇ ਲੈ ਜਾਂਦੇ ਨੇ।
ਹੂੰ ਹੂੰ ਜਿਹੜੇ ਲੋਕ ਸੁੱਕੇ ਬੈਠੇ ਆ।
ਸੁੱਕੇ ਬੈਠੇ ਨਾ ਸਾਡਾ ਪਾਰ ਵਾਲਿਆਂ ਦਰਿਆਓ ਪਾਰ ਦਸ ਬਾਰਾਂ ਪਿੰਡ ਹੈਗੇ ਨੇ, ਨਾ ਸਾਡਾ ਬਦਨਾਮ ਹੈ, ਪਰ ਸਾਨੂੰ ਇਹੋ ਜਿਹੀ ਕੋਈ ਚੀਜ਼ ਨਹੀਂ ਮਿਲੀ।
ਹੂੰ
ਹਾਂ, ਕੱਚਾ ਰਾਸ਼ਨ ਜ਼ਰੂਰ ਮਿਲਦਾ, ਅਸੀਂ ਲੜ ਬੋਲ ਕੇ ਕਿਸ਼ਤੀਆਂ ਤੇ ਕੋਈ ਸਿਰਾਂ ਤੇ ਚੱਕ ਕੇ ਲੈ ਜਾਈਦਾ, ਜਿਹੜਾ ਘਰੇ ਪਰਿਵਾਰ ਨੂੰ ਖਵਾਈਦਾ।
ਹੂੰ ਜੀ।
ਤੇ ਜਿਹੜਾ ਲੰਗਰ ਬਣਿਆ ਵਾ ਉਹ ਤਾਂ ਮੇਰਾ ਖਿਆਲ ਸ਼ਾਇਦ ਹੀ ਜੇ ਗਿਆ ਹੋਵੇ ਤਾਂ।
ਲੋਕ ਤਾਂ ਕਹਿ ਰਹੇ ਰਾਸ਼ਨ ਬਹੁਤ ਹੋ ਗਿਆ, ਤੁਸੀਂ ਕਹਿ ਰਹੇ ਕਿ ਪਿੱਛੇ ਹੀ ਰਹਿ ਜਾਂਦਾ, ਜਮਾਖੋਰੀ ਉੱਥੇ ਹੋ ਰਹੀ ਹੈ ਜਿਹੜੇ ਲੋਕ ਸੁੱਕੇ ਬੈਠੇ ਆ।
ਹਾਂਜੀ, ਉੱਥੇ ਹੀ ਉਹ ਹੋ ਗਈ, ਜੋ ਕੋਈ ਆਪੋ ਆਦੇ ਘਰਾਂ 'ਚ ਰੱਖੀ ਬੈਠਾ, ਕੋਈ ਕਿਵੇਂ ਕੋਈ ਪਸ਼ੂਆਂ ਦਾ ਚਾਰਾ ਹੈ, ਉਹ ਤਾਂ ਸਾਡੇ ਵੇਲੇ ਜਾ ਹੀ ਨਹੀਂ ਰਿਹਾ।
ਹੂੰ
ਉਹ ਇੱਥੇ ਸਮਾਜ ਸਮੂਹ ਜਾਂਦੇ ਨੇ ਲੋਕ, ਕਟਾਣੀਆਂ ਡੂਣੀਆਂ ਵਾਲੇ, ਉਤਾੜ ਦੇ ਪਿੰਡਾਂ ਵਾਲੇ। ਸਾਡੇ ਵੇਲੇ ਤਾਂ ਪਸ਼ੂ ਅੱਜ ਚਾਰ ਦਿਨ ਹੋ ਗਏ ਨੇ, ਪੰਜ ਪੰਜ ਕਿਲੋ ਆਈ ਆਪਣੀ ਭੀੜ, ਉਹ ਪੰਜਾਂ ਕਿਲੋ ਤੋਂ ਇੱਕ ਦਿਨ ਹੀ ਪਸ਼ੂ ਖਾ ਜਾਏਗਾ, ਉਹਦਾ ਕੀ ਬਣਦਾ ਜੀ?
ਜੀ। ਬੇੜੀਆਂ ਦੀ ਦਿੱਕਤ ਆ ਰਹੀ ਹੈ, ਬੋਟਸ ਦੇ ਵਿੱਚ ਜਾਣ ਨਹੀਂ ਦਿੱਤਾ ਜਾ ਰਿਹਾ।
ਵੀਰੇ, ਬੇੜੀਆਂ ਦੀ ਬਹੁਤ ਜ਼ਿਆਦਾ ਦਿੱਕਤ ਹੈਗੀ ਹੈ। ਕਿਉਂ ਸਾਡੇ ਪਿੰਡ ਨੂੰ ਕੱਲੇ ਸਾਡੇ ਪਿੰਡ ਨੂੰ ਮਾਤਮ ਨਗਰ ਢੋਲਾ ਬੈਣੇ ਨੂੰ ਵੱਖਰਾ ਕਰ ਦਿੱਤਾ ਹੈ, ਉਹ ਕੱਲੇ ਪਿੰਡ ਨੂੰ ਮਾਰ ਹੈਗੀ ਹੈ ਜੀ।
ਹੂੰ
ਸਾਡੇ ਹੁਣ ਜਿਹੜੇ ਵੀ ਬੱਚੇ ਹੈਗੇ ਨੇ, ਅਸੀਂ ਤੈਰ ਕੇ ਲਿਜਾ ਰਹੇ ਹਾਂ ਜੀ ਛੱਡਣ ਆਪਣੇ ਰਿਸ਼ਤੇਦਾਰਾਂ ਵੱਲ, ਤੇ ਹੁਣ ਸਾਡਾ ਮਾਲ ਡੰਗਰ ਹੈਗਾ ਜੀ ਉਹ ਉੱਤੇ ਖੜਾ। ਅਸੀਂ ਹੁਣ ਇੱਥੇ ਜਾਣ ਲਈ ਇੱਥੇ ਸਾਨੂੰ ਸਵੇਰ ਦੇ ਮੰਨ ਲਾ ਸੱਤ ਵਜੇ ਦੇ ਖੜੇ ਸੀਗੇ ਤੇ ਇੱਥੇ ਹੀ ਖੜੇ ਨੇ।
ਹੂੰ
ਹੁਣ ਅਸੀਂ ਤੈਰ ਕੇ ਲਿਆਂਦੇ ਸੀ, ਉਹ ਬਜ਼ੁਰਗ ਹੈਗਾ ਨਾਲ, ਅਸੀਂ ਉਹਨੂੰ ਤੈਰ ਕੇ ਲਿਆਂਦਾ, ਬੜੇ ਹਾਲਾਤਾਂ ਮਾੜਿਆਂ ਨਾਲ ਲਿਆਂਦਾ ਸੀ।
ਹੂੰ
ਸਾਨੂੰ ਪਤਾ ਨਾ ਇਹ ਮੰਨ ਲੈਣੇ ਉੱਤੇ ਜਾ ਕੇ ਚਾਰ ਪੰਜ ਕੈਮਰੇ ਨਾਲ ਵੀਡੀਓ ਬਣਾ ਕੇ ਪਿੱਛੇ ਵਾਪਸ ਆ ਜਾਂਦੇ ਨੇ।
ਉਹ ਕਹਿੰਦੇ Gulab Sidhu ਆਇਆ, ਉਹਨੂੰ ਚਾਰ ਬੋਟਸ ਦੇਤੀਆਂ ਇਕੱਲੇ ਨੂੰ, ਬਾਡੀਗਾਰਡ ਲੈ ਗਿਆ ਅੰਦਰ, ਤੇ ਵੀ ਉਹ ਚੀਜ਼ ਵੀਆਈਪੀ ਟ੍ਰੀਟਮੈਂਟ ਤਾਂ ਗਿਲਾ ਕੀਤਾ ਉਹਨਾਂ ਨੇ।
ਜੀ। ਨਹੀਂ, ਉਹ ਸਾਡੇ ਕੋਲ ਇੱਥੇ ਨਹੀਂ ਪਹੁੰਚੇ। ਇਸ ਤੋਂ ਅੱਗੇ ਜਿਹੜਾ ਇੱਕ ਹੋਰ ਬੰਨ ਹੈ ਨਵੇਂ ਹਸਤੇ ਦਾ, ਉੱਥੇ ਟੀਮ ਲੱਗੀ ਹੋਈ ਸੀ ਵੀਰਪਾਲ ਬਾਈ ਹੋਣਾ ਦੀ। ਉਹ ਵੀ ਸੰਸਥਾ ਜਿਹੜੀ ਆ ਬਹੁਤ ਵਧੀਆ ਸੇਵਾ ਕਰ ਰਹੇ ਨੇ। ਲੋਕ ਕੀ ਕਰਦੇ ਨੇ, ਸਾਰੇ ਇੱਕਦਮ ਚਾਹੁੰਦੇ ਨੇ ਵੀ ਅਸੀਂ ਹੁਣੇ ਪਹੁੰਚੇ ਤੇ ਅਸੀਂ ਹੁਣੇ ਪਾਰ ਚਲੇ ਜਾਈਏ। ਕਈ ਵਾਰੀ ਸਾਨੂੰ ਸਵੇਰ ਤੋਂ ਲੈ ਕੇ ਸ਼ਾਮ ਤੱਕ ਵੀ ਵੇਟ ਕਰਨੀ ਪੈਂਦੀ ਹੈ। ਅੱਜ ਪਾਣੀ ਦਾ ਵਹਾਅ ਇੰਨਾ ਤੇਜ਼ ਹੈ, ਅਸੀਂ ਸਵੇਰ ਦੇ ਇੱਕ ਪਿੰਡ ਦੇ ਵਿੱਚ ਰਾਸ਼ਨ ਲੈ ਕੇ ਗਏ ਹੋਏ ਹਾਂ, ਉੱਥੋਂ ਬੋਟ ਹਾਲੇ ਤੱਕ ਵਾਪਸੀ ਨਹੀਂ ਆਈ ਕਿਉਂਕਿ ਪਾਣੀ ਦਾ ਵਹਾਅ ਤੇਜ਼ ਹੈ।
ਜੀ।
ਪਰ ਲੋਕ ਇੱਥੇ ਜਿਹੜਾ ਨੇ ਨਾ ਉਹ ਬਹੁਤ ਜ਼ਿਆਦਾ ਮਿਸਬਿਹੇਵ ਵੀ ਕਈ ਕਰਦੇ ਨੇ ਵੀ ਸਾਨੂੰ ਲੈ ਕੇ ਨਹੀਂ ਗਏ, ਉਹਨਾਂ ਨੂੰ ਲੈ ਕੇ ਗਏ, ਵੀ ਪਾਰਸ਼ੈਲਿਟੀ ਫੀਲ ਕਰਦੇ ਨੇ।
ਹੂੰ
ਪਰ ਉਹਦੇ ਵਿੱਚ ਇਹ ਹੁੰਦਾ ਵੀ ਜਿਹੜਾ ਜਿਹੜਾ ਉਹਨੂੰ ਆਪਰੇਟ ਕਰ ਰਿਹਾ, ਉਹਨਾਂ ਦੀਆਂ ਵੀ ਕਈ ਮਜਬੂਰੀਆਂ ਨੇ, ਉਹਨਾਂ ਨੂੰ ਸਾਰਿਆਂ ਨੂੰ ਮੈਨੇਜ ਕਰਨਾ ਪੈਂਦਾ। ਸੋ ਜਿਹੜੀ ਗੱਲ ਤੁਸੀਂ ਕਰ ਰਹੇ ਹੋ, ਉੱਥੇ ਕੀ ਹੋਇਆ, ਕੱਲ੍ਹ ਕੋਈ ਇਸ਼ੂ ਕ੍ਰੀਏਟ ਹੋਇਆ ਤਾਂ ਉਹਨਾਂ ਦੀ ਬੋਟ 'ਤੇ ਮੈਂ ਖੁਦ ਉੱਥੇ ਹਾਜ਼ਰ ਸੀਗਾ ਜਦੋਂ ਉਹ ਵਾਲੀ ਸਿਚੁਏਸ਼ਨ ਹੋਈ। ਪੰਦਰਾਂ ਜਣੇ ਉਹਨਾਂ ਦੀ ਬੋਟ 'ਤੇ ਚੜ੍ਹ ਗਏ। ਹੁਣ ਲਾਈਫ ਸੇਫਟੀ ਜੈਕਟ ਸੀਗੀਆਂ ਵੱਧ ਤੋਂ ਵੱਧ ਪੰਜ ਛੇ ਜਣਿਆਂ ਕੋਲ।
ਹੂੰ
ਹੁਣ ਅਸੀਂ ਇਹ ਜ਼ਿੰਮੇਵਾਰੀ ਨਹੀਂ ਲੈ ਸਕਦੇ ਵੀ ਭਾਈ ਅਸੀਂ ਪੰਦਰਾਂ ਜਣੇ ਲੈ ਗਏ ਤੇ ਉਹ ਡੁੱਬ ਜਾਣ ਰਸਤੇ ਦੇ ਵਿੱਚ, ਅਸੀਂ ਕਿੱਥੋਂ ਪੂਰੇ ਕਰਾਂਗੇ, ਹੈ ਨਾ ਜੀ।
ਜੀ, ਅੱਛਾ, ਤਾਂ ਕਰਕੇ ਉਹਨਾਂ ਨੂੰ ਮਨਾ ਕੀਤਾ ਗਿਆ।
ਜੀ ਉਹਨਾਂ ਨੂੰ ਮਨਾ ਕੀਤਾ ਗਿਆ, ਉਹਨਾਂ ਨੇ ਉਸ ਚੀਜ਼ ਦਾ ਕੋਈ ਹੋਰ ਇਸ਼ੂ ਬਣਾਤਾ। ਔਰ ਪਾਲ ਬਾਈ ਹੁਣੀ ਇੱਥੇ ਮੇਰੇ ਖਿਆਲ ਨਾਲ ਪੰਜ ਬੋਟ ਜਿਹੜੀਆਂ ਆਪਰੇਟ ਕਰ ਰਹੇ ਸੀਗੇ, ਉਹ ਬੜੀ ਵਧੀਆ ਸੇਵਾ ਕਰ ਰਹੇ ਸੀਗੇ, ਉਹਨਾਂ ਨੂੰ ਇੰਨਾ ਹਰਾਸ ਕੀਤਾ ਗਿਆ, ਉਹ ਰਾਤੀ ਸਾਰੀਆਂ ਆਪਦੀਆਂ ਬੋਟ ਵਾਪਸ ਲੈ ਗਏ ਨੇ ਬਾਈ।
ਅੱਛਾ, ਉਹ ਨਾਰਾਜ਼ ਹੋ ਕੇ ਚਲੇ ਗਏ।
ਉਹ ਉਹ ਸਾਡੀ ਸੰਸਥਾ ਹੀ ਵਾਪਸ ਚਲੀ ਗਈ। ਉਹ ਕਹਿੰਦੇ ਵੀ ਅਸੀਂ ਕਿਤੇ ਹੋਰ ਜਾ ਕੇ ਸੇਵਾ ਕਰ ਲਾਂਗੇ। ਵੀ ਲੋਕਾਂ ਦੀ ਸੇਵਾ ਕਰ ਰਹੇ ਆ ਤੇ ਲੋਕ ਹੀ ਉਹਨਾਂ ਨੂੰ ਮਾੜਾ ਕਹਿ ਰਹੇ ਆ ਵੀ ਉਹ ਨੇਕੀ ਕਰ ਤੇ ਛਿੱਤਰ ਖਾ ਵਾਲੀ ਗੱਲ ਹੋ ਗਈ। ਤੇ ਉਹ Pal Kharoud ਬਾਈ ਹੁਣੀ, ਤੁਸੀਂ ਉਹਨਾਂ ਦਾ ਪੇਜ ਚੈੱਕ ਕਰੋਗੇ ਨਾ, ਉਹ ਬੇਸਹਾਰਾ ਲੋਕਾਂ ਨੂੰ, ਜਿਨ੍ਹਾਂ ਦੇ ਸਿਰਾਂ ਦੇ ਵਿੱਚ ਕੀੜੇ ਪਏ ਹੋਏ ਨੇ, ਉਹਨਾਂ ਦੇ ਲੋਕਾਂ ਨੂੰ ਆਪਣਾ ਫਰਜ਼ ਸੁਸਾਇਟੀ ਵਾਲੇ ਵੀਰ ਨੇ, ਉਹਨਾਂ ਲੋਕਾਂ ਦੀ ਸੇਵਾ ਕਰਦੇ ਨੇ।
ਜੀ ਜੀ ਜੀ
ਉਹ ਬੰਦਿਆਂ ਨੂੰ ਵੀ ਇੱਥੇ ਮਾੜਾ ਕਿਹਾ ਗਿਆ, ਉਹ ਤਾਂ ਕਰਕੇ ਬਾਈ ਜੀ ਉਹ ਇੱਥੋਂ ਕੱਲ੍ਹ ਰਾਤ ਜਾ ਚੁੱਕੇ ਨੇ।
ਕਿਉਂਕਿ ਉਹ ਤਸਵੀਰ ਵੀ ਦਿਖਾਈ ਗਈ ਕਿ ਉਹ ਦੇਖੋ ਗਿਆ Gulab Sidhu ਚਾਰ ਵੋਟਾਂ ਲੈ ਗਿਆ, ਯਾਨੀ ਕਿ ਉਹ ਮੁੱਦਾ ਬਣਾਇਆ ਗਿਆ, ਉਹਦਾ ਸੀ ਨਹੀਂ, ਪਰ ਦਿੱਤੀਆਂ ਗਈਆਂ ਸੀ ਵੋਟਸ, ਚਾਰ ਦਿੱਤੀਆਂ ਗਈਆਂ ਸੀ ਉਹਨਾਂ ਨੂੰ।
ਜੀ ਜੀ ਉਹ ਬਣਾਇਆ ਗਿਆ ਉਹਦੇ ਵਿੱਚ। ਨਹੀਂ ਬਾਈ ਜੀ, ਚਾਰ ਵੋਟ ਇੱਕ ਜਣੇ ਨੂੰ ਦੇ ਦਾਂਗੇ ਤਾਂ ਅਸੀਂ ਬਾਕੀ ਸਾਡਾ ਤਾਂ ਸਾਰਾ ਸਿਸਟਮ ਹੀ, ਢਾਂਚਾ ਹੀ ਬੰਦ ਹੋ ਜਾਊਗਾ।
ਜੀ
ਇੱਕ ਵੋਟ ਦੇ ਵਿੱਚ ਤਿੰਨ ਤਿੰਨ ਚਾਰ ਜਿਹੜੇ ਤੁਹਾਨੂੰ ਦੱਸਿਆ ਵੀ ਸਾਡੇ ਆਪਦੇ ਜਿਹੜੇ ਆਪਰੇਟਰ ਨੇ ਉਹ ਰਹਿੰਦੇ ਨੇ। Gulab Sidhu ਬਾਈ ਦੇ ਨਾਲ ਸ਼ਾਇਦ ਦੋ ਜਣੇ ਹੋਰ ਸੀ, ਕਿਉਂਕਿ ਉਸ ਸਮੇਂ ਮੈਂ ਮੌਜੂਦ ਨਹੀਂ ਸੀਗਾ, ਕਿਉਂਕਿ ਕੱਲ੍ਹ ਸਾਡੇ ਕੋਲ ਇੱਥੇ ਬਹੁਤ ਸਾਰੇ ਆਰਟਿਸਟ ਪਹੁੰਚੇ ਸੀਗੇ।
ਜੀ
Gulab Sidhu ਬਾਈ, ਕੁਲਵਿੰਦਰ ਬਿੱਲਾ ਭਾਜੀ, ਰਾਜਵੀਰ ਜਵੰਦਾ, ਹਰਜੀਤ ਹਰਮਨ ਭਾਜੀ, ਰਵਿੰਦਰ ਗਰੇਵਾਲ ਭਾਜੀ, ਸਟਾਲਨ ਵੀਰ, ਗਿੱਲ ਰੌਂਤਾ, ਇਹ ਸਾਰੇ ਹੀ ਪਹੁੰਚੇ ਸੀਗੇ, ਕਿਉਂਕਿ ਸਾਡੀ ਸੰਸਥਾ ਨੂੰ ਵੀ ਕੱਲ੍ਹ ਵੋਟ ਮਿਲੀ ਹੈ। ਹਰਜੀਤ ਹਰਮਨ ਭਾਜੀ ਸਾਨੂੰ ਇੱਕ ਵੋਟ ਡੋਨੇਟ ਕਰਕੇ ਗਏ ਨੇ ਇੱਥੇ ਸਾਡਾ ਕੰਮ ਚਲਾਉਣ ਦੇ ਲਈ, ਉਹ ਤਾਂ ਪਹੁੰਚੇ ਸੀਗੇ ਵੀਰ।
ਜੀ
ਤੇ ਪਰ ਉੱਥੇ ਇਹ ਚੀਜ਼ ਇਸ਼ੂ ਕ੍ਰੀਏਟ ਕਰ ਦਿੱਤਾ ਗਿਆ, ਕਿਉਂਕਿ ਉਸ ਟਾਈਮ ਤੇ ਮੈਂ ਨਹੀਂ ਹੈਗਾ ਸੀਗਾ ਜਦੋਂ Gulab Sidhu ਬਾਈ ਉੱਧਰ ਗਏ।
ਹੂੰ
ਮੈਨੂੰ ਨਹੀਂ ਪਤਾ ਐਗਜ਼ੈਕਟਲੀ ਕੀ ਸਿਚੁਏਸ਼ਨ ਬਣੀ ਹੈ, ਪਰ ਚਾਰੇ ਵੋਟ ਅਸੀਂ ਕਿਸੇ ਨੂੰ ਨਹੀਂ ਪ੍ਰੋਵਾਈਡ ਕਰਵਾ ਸਕਦੇ, ਕਿਉਂਕਿ ਅਸੀਂ ਸਾਡਾ ਸਾਰਾ ਢਾਂਚਾ ਹੀ ਖਤਮ ਹੋ ਜਾਏਗਾ ਬਾਈ।
ਜੀ। ਮੈਨੂੰ ਲੱਗਦਾ ਵੀ ਉਹ ਇੱਕ ਤਰੀਕੇ ਦੀ ਆਪਦਾ ਹੀ ਪ੍ਰਚਾਰ ਕੀਤਾ ਜਾ ਰਿਹਾ, ਜਦੋਂ ਭਾਵੇਂ ਲੀਡਰ ਆਉਂਦੇ ਜਾਂ ਕੋਈ ਹੋਰ ਅਫਸਰ ਆਉਂਦਾ ਕਿ ਫੋਟੋਆਂ ਖਿੱਚ ਕੇ ਆ ਜਾਂਦੇ, ਵੀਡੀਓ ਬਣਾ ਕੇ ਆ ਜਾਂਦੇ।
ਬਿਲਕੁਲ ਜੀ, ਬਿਲਕੁਲ ਬਿਲਕੁਲ ਸੱਚ ਹੈ।
ਹੂੰ ਹੂੰ
ਗੱਲ ਹੈ, ਇੱਥੇ ਫਿਲਮੀ ਸ਼ੋਅ ਲੋਕ ਵੇਖਣ ਆਉਂਦੇ ਆ, ਚਾਹੇ ਉਹ ਐਮ ਐਲ ਏ ਹੋਵੇ, ਚਾਹੇ ਕੋਈ ਪੰਜਾਬ ਸਰਕਾਰ ਦਾ ਮਿਨਿਸਟਰ ਹੋਵੇ, ਚਾਹੇ ਸੈਂਟਰ ਗੌਰਮੈਂਟ ਦਾ ਮਿਨਿਸਟਰ ਹੋਵੇ।
ਜੀ ਹੂੰ ਹੂੰ
ਮਤਲਬ ਸਾਡੇ ਕੁਝ ਮਜ਼ਾਕ ਤੋਂ ਬਿਨਾਂ ਕੁਛ ਨਹੀਂ ਹੋ ਰਿਹਾ।
ਜੀ।
ਪੰਜ ਸੱਤ ਜਣੇ ਐਨ ਡੀ ਆਰ ਐਫ ਵਾਲੇ ਆਪ ਹੁੰਦੇ ਆ, ਦੋ ਤਿੰਨ ਬੰਦੇ ਬਿਠਾਉਂਦੇ ਆ। ਜੇ ਆਪਣੇ ਪਿੰਡ ਦੀ ਮਾਤਮ ਨਗਰ ਉਰਫ ਢੋਲਾ ਭੈਣੀ ਦੀ ਗੱਲ ਕਰਾਂ ਤਾਂ ਅੱਜ ਤੱਕ ਨਾ ਤਾਂ ਸਾਨੂੰ ਕੋਈ ਪ੍ਰਾਈਵੇਟ ਕਿਸ਼ਤੀ ਪ੍ਰੋਵਾਈਡ ਹੋਈ ਹੈ ਔਰ ਨਾ ਕੋਈ ਐਨ ਡੀ ਆਰ ਐਫ ਵਾਲਾ ਉੱਧਰੋਂ ਬੰਦਾ ਕੋਈ ਬਿਠਾ ਕੇ ਲਿਆਉਂਦਾ ਔਰ ਨਾ ਇੱਧਰੋਂ ਲੈ ਕੇ ਜਾਂਦਾ। ਤਾਂ ਅਸੀਂ ਕੱਲ੍ਹ ਰਾਤ ਦੇ, ਕੱਲ੍ਹ ਦਿਨ ਵੇਲੇ ਤੋਂ ਇੱਕ ਦੋ ਵਜੇ ਦੀ ਗੱਲ ਹੈ, ਆਪਣੇ ਬੱਚਿਆਂ ਨੂੰ, ਆਪਣੇ ਬਜ਼ੁਰਗਾਂ ਨੂੰ ਪਿੱਛੇ ਛੱਡਿਆ ਔਰ ਰਾਤ ਕਾਵਾਂ ਵਾਲੇ ਪੱਤਣ ਤੋਂ ਸਾਢੇ ਨੌ ਵਜੇ ਵਾਪਸੀ ਪੈਦਲ ਜਾ ਕੇ ਰਾਣੇ ਰਾਤ ਅਸੀਂ ਕੱਟੀ ਹੈ। ਸਾਡੇ ਆਹ ਹਾਲਾਤ ਨੇ। ਹੁਣ ਵੀ ਸਵੇਰ ਤੋਂ ਅੱਠ ਵਜੇ ਦੇ ਇੱਥੇ ਬੈਠੇ ਹਾਂ, ਸਾਨੂੰ ਉੱਧਰ ਕੋਈ ਛੱਡਣ ਲਈ ਤਿਆਰ ਨਹੀਂ।
ਬਹੁਤ ਸਾਰੇ ਲੋਕ ਮੈਂ ਇੱਥੇ ਨਾਰਾਜ਼ਗੀ ਜ਼ਾਹਰ ਕਰਦੇ ਵੀ ਦੇਖੇ ਕਿ ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ ਰੋਕ ਰਿਹਾ, ਜਾਣ ਨਹੀਂ ਦੇ ਰਿਹਾ, ਦਿੱਕਤਾਂ ਆ ਰਹੀਆਂ। ਤੇ ਕੱਲ੍ਹ ਇੱਕ ਸੰਸਥਾ ਵੀ ਜਿਹੜੇ ਸਮਾਨ ਵੰਡਣ ਆਈ ਸੀ ਰਾਸ਼ਨ ਲੈ ਕੇ, ਉਹ ਨਾਰਾਜ਼ ਹੋ ਕੇ ਗਈ। ਕੀ ਦਿੱਕਤ, ਕੀ ਚੱਕਰ ਹੈ?
ਇੱਦਾਂ ਵੀਰ ਜੀ, ਕਿਉਂਕਿ ਇੱਥੇ ਨਾ ਲੋੜ ਤੋਂ ਜ਼ਿਆਦਾ ਜਿਵੇਂ ਚੀਜ਼ਾਂ ਪਹੁੰਚ ਰਹੀਆਂ ਸੀਗੀਆਂ, ਲੋੜ ਹੈਗੀ, ਆਪਾਂ ਇਹ ਨਹੀਂ ਕਹਿ ਸਕਦੇ ਵੀ ਜ਼ਿਆਦਾ।
ਹੂੰ
ਇੱਕਦਮ ਪਹੁੰਚਣ ਦੇ ਕਾਰਨ ਕੀ ਹੈ, ਸਾਡੇ ਕੋਲ ਅੱਗੇ ਪਹੁੰਚਾਉਣ ਦੇ ਸਾਧਨ ਲਿਮਟਿਡ ਨੇ।
ਜੀ।
ਜਿਵੇਂ ਅਸੀਂ ਇੱਥੇ ਸ਼੍ਰੀ ਸੁਖਮਨੀ ਸਾਹਿਬ ਸੇਵਾ ਸੁਸਾਇਟੀ ਫਾਜ਼ਿਲਕਾ ਤੋਂ ਸਾਡੇ ਕੋਲ ਤੇ ਇੱਕ ਬੋਟ ਹੈ, ਨਾਲ ਸਾਡੇ ਕੋਲ ਕਲਗੀਧਰ ਬੜੂ ਸਾਹਿਬ ਤੋਂ ਜਿਹੜੇ ਆ ਅਕਾਲ ਅਕੈਡਮੀ ਨੇ, ਉਹਨਾਂ ਦੇ ਕੋਲੋਂ ਦੋ ਬੋਟ ਆਈਆਂ ਹੋਈਆਂ, ਤਾਂ ਤਿੰਨ ਬੋਟ ਤੇ ਅਸੀਂ ਜਿਹੜਾ ਅੱਗੇ ਰਾਸ਼ਨ ਪ੍ਰੋਵਾਈਡ ਕਰਾ ਰਹੇ ਹਾਂ। ਬਾਕੀ ਐਨ ਡੀ ਆਰ ਐਫ ਦੀਆਂ ਟੀਮਾਂ ਨੇ, ਉਹ ਆਪਦਾ ਕੰਮ ਕਰ ਰਹੀਆਂ ਨੇ।
ਹੂੰ
ਜ਼ਿਆਦਾ ਮਾਤਰਾ ਦੇ ਵਿੱਚ ਚੀਜ਼ ਜਦੋਂ ਪਹੁੰਚਦੀ ਆ, ਅੱਗੇ ਪਹੁੰਚਾਉਣ ਦੇ ਸਾਧਨ ਥੋੜ੍ਹੇ ਆ।
ਹੂੰ
ਬੋਟ ਦੇ ਉੱਤੇ ਸਾਡੇ ਦੋ ਤਿੰਨ ਜਿਹੜੇ ਆਪਰੇਟਰ ਨੇ, ਉਹਨਾਂ ਨੂੰ ਰਹਿਣਾ ਪੈਂਦਾ, ਕਿਉਂਕਿ ਰਸਤੇ ਦੇ ਵਿੱਚ ਇੰਜਣ ਵੀ ਬੰਦ ਹੋ ਜਾਂਦਾ, ਝੋਨਾ ਫਸ ਜਾਂਦਾ ਜਿੱਥੇ ਪਾਣੀ ਘੱਟ ਹੈ, ਅਤੇ ਉਹ ਫਿਰ ਸਾਨੂੰ ਦੋ ਤਿੰਨ ਜਣੇ ਤਾਂ ਉੱਥੇ ਰੱਖਣੇ ਪੈਂਦੇ ਵੀ ਬੋਟ ਦੀ ਸੁਰੱਖਿਆ ਦੇ ਲਈ।
ਹੂੰ ਜੀ।
ਕੁਛ ਸਮਾਨ ਰੱਖਣਾ ਹੁੰਦਾ ਜਿਹੜਾ ਆਪਾਂ ਅੱਗੇ ਲੈ ਕੇ ਜਾਣਾ ਪੈਂਦਾ। ਜਿਹੜੀਆਂ ਸੰਸਥਾਵਾਂ ਨਾਲ ਲੈ ਕੇ ਆਉਂਦੀਆਂ ਨਾ, ਤਾਂ ਉਹ ਦਸ ਪੰਦਰਾਂ ਮੈਂਬਰ ਰਲ ਮਿਲ ਕੇ ਇਕੱਠੇ ਕਰਕੇ ਲੈ ਕੇ ਆਉਂਦੇ ਆ, ਪਰ ਆਪਾਂ ਪੰਦਰਾਂ ਦੇ ਪੰਦਰਾਂ ਨੂੰ ਅੱਗੇ ਨਹੀਂ ਲਿਜਾ ਸਕਦੇ, ਸਾਡੀ ਵੀ ਮਜਬੂਰੀ ਹੈ।
ਜਿਵੇਂ ਮੈਂ ਕਿਹਾ ਜੀ ਕਿ ਉਹ ਤਸਵੀਰ ਸਾਰਿਆਂ ਨੇ ਦੇਖੀ ਕਿ Gulab Sidhu ਆਉਂਦਾ ਤਾਂ ਉਹਨੂੰ ਚਾਰ ਬੇੜੀਆਂ ਲੈ ਜਾਂਦਾ, ਉਹਦੇ ਨਾਲ ਬਾਡੀਗਾਰਡ ਹੁੰਦੇ ਆ, ਕੋਈ ਪੱਤਰਕਾਰ ਵੀ ਹੁੰਦਾ।
ਹਾਂਜੀ ਹਾਂਜੀ
ਤਾਂ ਉਸ ਗੱਲ ਨੂੰ ਲੈ ਕੇ ਰੋਸ ਜਤਾਇਆ ਗਿਆ। ਕੋਈ ਨੌਜਵਾਨ ਸੀ, ਉਹ ਬੋਲਦੇ ਨਜ਼ਰ ਆਏ ਕਿ ਸਾਡਾ ਰਾਸ਼ਨ ਇੱਥੇ ਪਿਆ ਖਰਾਬ ਹੋ ਰਿਹਾ ਹੈ ਜਾਂ ਸਾਨੂੰ ਨਹੀਂ ਜਾਣ ਦਿੱਤਾ ਜਾ ਰਿਹਾ, ਪਰ ਇਸ ਤਰੀਕੇ ਦਾ ਇਹ ਵੀਆਈਪੀ ਟ੍ਰੀਟਮੈਂਟ ਚੱਲ ਰਿਹਾ। ਬੇੜੀਆਂ ਦੀ ਕਮੀ ਆ ਰਹੀ ਹੈ ਜੀ।
ਹਾਂਜੀ, ਬੇੜੀਆਂ ਦੀ ਕਮੀ ਆ ਰਹੀ ਹੈ। ਕੱਲ ਕਲਾਕਾਰ ਆਏ ਸੀਗੇ ਪ੍ਰੀਤ ਹਰਪਾਲ ਤੇ ਇੱਕ ਵੀਰ ਆਇਆ ਸੀਗਾ ਗਰੇਵਾਲ ਤੇ ਇੱਕ ਜੈਲੀ ਤੇ ਇੱਕ ਅਰਜੀਤ ਹਰਮਨ ਆਇਆ ਸੀਗਾ।
ਹੂੰ ਜੀ।
ਕੱਲ ਉਹਨਾਂ ਨੇ ਦੋ ਪ੍ਰੋਵਾਈਡ ਕੀਤੀਆਂ ਬੇੜੀਆਂ, ਇਹ ਤਾਂ ਹੈ ਨਹੀਂ ਵੀ ਨਹੀਂ ਆਈਆਂ, ਕੱਲ ਦੋ ਆਈਆਂ ਏ।
ਹੂੰ ਜੀ।
ਪਰ ਅੱਜ ਹੀ ਗੱਲ ਹੈ, ਅੱਜ ਮੁਸ਼ਕਲ ਇਹ ਆ ਰਹੀ ਵੀ ਸਿਰਫ ਜਿੰਨਾ ਕੁ ਰਾਸ਼ਨ ਜਾ ਸਕਦਾ ਉਹ ਆਪ ਹੀ ਬੋਟ ਵਾਲੇ ਹਾਰ ਜਾ ਰਹੇ ਨੇ, ਦੋ ਹੋਣ ਚਾਰ ਹੋਣ ਜੀ, ਆਮ ਇਨਸਾਨ ਨਹੀਂ ਜਾ ਰਿਹਾ।
ਹੂੰ ਯਾਨੀ ਕਿ ਐਨਡੀਆਰਐਫ ਵਾਲੇ ਹੀ ਕਰ ਰਹੇ ਨੇ, ਜਿੰਨਾ ਕੁ ਰਾਸ਼ਨ ਇੱਕ ਬੇੜੀ ਦੇ ਵਿੱਚ ਆ ਗਿਆ ਉਹ ਲੈ ਜਾਂਦੇ ਆ, ਪਰ ਤੁਸੀਂ ਜਾਂ ਕੋਈ ਹੋਰ ਸਮਾਜ ਸੇਵੀ ਸੰਸਥਾ ਕਹੇ ਕਿ ਸਾਨੂੰ ਬੇੜੀ ਦਿਓ ਅਸੀਂ ਜਾਂਦੇ ਹਾਂ, ਉਹ ਨਹੀਂ ਹੋ ਰਿਹਾ।
ਹਾਂਜੀ ਹਾਂਜੀ ਨਹੀਂ ਹੋ ਰਿਹਾ ਜੀ, ਕਿਉਂਕਿ ਉਹ ਆਪਦੇ ਆਪਦੇ ਹਿਸਾਬ ਨਾਲ ਚੱਲ ਰਹੇ ਨੇ।
ਹੂੰ ਹੂੰ
ਜਿੱਦਾਂ ਵੀ ਉਹਨਾਂ ਨੂੰ ਲੱਗ ਰਿਹਾ ਵੀ ਇਸ ਤਰ੍ਹਾਂ ਵੀ ਸਹੀ ਹੈ, ਜਿੱਦਾਂ ਵੀ ਚਾਰ ਚਾਰ ਜਾ ਸਕਦੇ ਆ, ਪੰਜਵਾਂ ਨਹੀਂ ਜਾ ਸਕਦਾ, ਫਿਰ ਉਹਨਾਂ ਕੋਲ ਫਿਰ ਰਾਸ਼ਨ ਲੈ ਕੇ ਜਾਂਦੇ ਆ ਜੀ।
ਜੀ, ਹੂੰ
ਜਿਵੇਂ ਰਾਸ਼ਨ ਤਕਰੀਬਨ ਵੀ ਸੌ ਦੋ ਸੌ ਬੰਦੇ ਦਾ ਅਰੇਂਜਮੈਂਟ ਕਰਕੇ ਲੈ ਜਾਂਦੇ ਆ, ਤੇ ਉਹ ਫਿਰ ਜੇ ਉੱਦਾਂ ਹੀ ਹੁਣ ਮੇਰੇ ਹਿਸਾਬ 'ਚ ਇੱਕ ਬੋਟ ਗਈ, ਦੋ ਬੋਟ ਗਈਆਂ ਹੋਈਆਂ, ਤਕਰੀਬਨ ਦੋ ਘੰਟੇ ਹੋ ਗਏ ਜੇ ਇੱਕ ਵਾਪਸ ਨਹੀਂ ਮੁੜੀਆਂ।
ਜੀ। ਹੂੰ ਪਰ ਫਿਰ ਜੇ ਉਹੀ ਜੇ ਇੰਨੀਆਂ ਕੋਈ ਬੋਟਸ ਹੈ ਤਾਂ ਉਹੀ ਜੇ Gulab Sidhu ਲੈ ਜਾਂਦਾ ਤਾਂ ਫਿਰ ਉਦੋਂ ਕੀ ਹੁੰਦਾ, ਕੰਮ ਖੜਦਾ ਹੈ?
ਹਾਂਜੀ ਹਾਂ, ਉਹ ਤਾਂ ਫਿਰ ਜਿਵੇਂ ਕਹਿੰਦੇ ਆ ਵੀ ਸਰਕਾਰ ਨਾਲ ਸਾਰਾ ਕੁਝ ਹੀ ਹੈ ਜੀ।
ਹੂੰ
ਜੇ ਉਹ ਕਲਾਕਾਰ ਸੀ, ਕਲਾਕਾਰਾਂ ਨੂੰ ਜੇ ਚਾਰ ਵੋਟ ਦੇ ਸਕਦੇ ਨੇ, ਹੁਣ ਕੰਮ ਤਾਂ ਹੁਣ ਵੀ ਚੱਲ ਸਕਦਾ।
ਹੂੰ
ਜੇ ਉਸ ਟਾਈਮ ਚਾਰ ਮਿਲ ਸਕਦੇ ਨੇ, ਇੱਥੇ ਹੁਣ ਦੋ ਨੇ।
ਹੂੰ
ਆ ਗੁਰਦੁਆਰੇ ਸਾਹਿਬ ਵਾਲੇ ਹੈਗੇ ਆ, ਬਾਰੂ ਸਾਹਿਬ ਗੁਰਦੁਆਰੇ, ਉਹਨਾਂ ਕੋਲੇ ਦੋ ਹੈਗੀਆਂ, ਦੋ ਦੀ ਵੀ ਚਾਰ ਸੀਗੀਆਂ।
ਜੀ। ਹੂੰ
ਕੱਲ ਕਲਾਕਾਰ ਦੋ ਦੇ ਕੇ ਕਹਿ ਗਿਆ, ਪ੍ਰੀਤ ਹਰਪਾਲ ਤੇ ਇੱਕ ਵੀਰ ਜੈਲੀ, ਉਹ ਦੇ ਕੇ ਦੇ ਕੇ ਆਇਆ ਕੱਲ, ਤੇ ਉਹਨਾਂ ਨੇ ਦੋ ਪ੍ਰੋਵਾਈਡ ਕੀਤੀਆਂ ਨੇ ਵੀ ਸਾਡੇ ਕੋਲ ਜਿੰਨਾ ਕੁ ਹੁੰਦਾ ਅਸੀਂ ਕਰਦੇ ਹਾਂ ਜੀ।
ਜੀ। ਹੂੰ
ਤੇ ਅੱਜ ਥੋੜੀ ਦਿੱਕਤ ਆ ਰਹੀ ਹੈ ਕਿਉਂਕਿ ਬਹੁਤ ਪਾਣੀ ਵੱਧ ਗਿਆ, ਪਾਣੀ ਦੇ ਵੱਧ ਪੱਧਰ ਵਧਣ ਕਰਕੇ, ਕਿਉਂਕਿ ਜਿਹੜੀ ਬੋਟ ਨੇ ਉਹ ਚਲਦੀ ਬੜੀ ਘੱਟ ਆ, ਟਾਈਮ ਬਾਹਲਾ ਲੱਗ ਰਿਹਾ,
ਹੂੰ ਜੀ। ਯਾਨੀ ਕਿ ਪਾਣੀ ਦਾ ਪੱਧਰ ਤੁਸੀਂ ਕਹਿ ਰਹੇ ਹੋ ਕਿ ਹੁਣ ਵੀ ਵੱਧ ਰਿਹਾ, ਕਿਉਂਕਿ ਬੀਤੇ ਦਿਨ ਹੀ ਛੱਡਿਆ ਗਿਆ ਪਾਣੀ, ਹੈ ਨਾ?
ਵੱਧ ਰਿਹਾ। ਕੱਲ ਸੀਗਾ ਜੀ, ਕੱਲ ਚਾਰ ਵਜੇ ਤੋਂ ਪਹਿਲਾਂ ਬੋਟ ਕੱਢ ਲਈ ਨੇ, ਕਿਉਂਕਿ ਲਾਸਟ ਮੈਂ ਗੇੜਾ ਗਿਆ ਸੀਗਾ ਗੁਲਾਬਾ ਭੈਣੀ ਕੱਲ ਹੋ ਕੇ ਆਇਆ ਸੀਗਾ।
ਹੂੰ ਜੀ।
ਉੱਥੋਂ ਦੋ, ਇੱਕ ਲੇਡੀ ਸੀਗੀ, ਇੱਕ ਛੋਟਾ ਬੱਚਾ ਸੀਗਾ, ਕੱਲ ਉਹ ਰੈਸਕਿਊ ਕਰਕੇ ਲੈਂਦਾ ਗਿਆ।
ਹੂੰ
ਉਸ ਉਸ ਬੇੜੀ 'ਚ ਮੈਂ ਸੀਗਾ ਨਾਲ, ਬਾਈ ਦੇ ਨਾਲ ਹੋ ਕੇ ਆਇਆ ਸੀਗਾ, ਤੇ ਉਹ ਕਹਿ ਰਹੇ ਸੀ ਵੀ ਸਾਨੂੰ ਪਿੱਛੋਂ ਫੋਨ ਆ ਰਿਹਾ ਬਾਈ ਥੋੜ੍ਹਾ ਜਿਹਾ ਜਲਦੀ, ਕਿਉਂਕਿ ਪਾਣੀ ਵੱਧ ਰਿਹਾ ਹੈ, ਬੋਟਸ ਬਾਹਰ ਕੱਢਣੇ ਉਹਨਾਂ ਨੇ।
ਜੀ। ਹੂੰ ਛੋਟੇ ਛੋਟੇ ਬੱਚੇ ਵੀ ਫਸੇ ਹੋਏ ਆ।
ਹਾਂਜੀ ਹਾਂਜੀ, ਕਿਉਂਕਿ ਉਹ ਕੁਝ ਉਹਨਾਂ ਦੀ ਵੀ ਇਹ ਨਾਕਾਮੀ ਹੈ ਜੀ।
ਹੂੰ ਜੀ।
ਜੇ ਆਪਾਂ ਨੂੰ ਪਤਾ ਲੱਗ ਰਿਹਾ ਵੀ ਪਾਣੀ ਪਿੱਛੋਂ ਵੱਧ ਰਿਹਾ ਕਿ ਪਾਣੀ ਪਿੱਛੋਂ ਹੋਰ ਆ ਰਿਹਾ, ਤੇ ਉਹਨਾਂ ਨੂੰ ਸਮਝਣਾ ਚਾਹੀਦਾ ਨਾ ਇਸ ਗੱਲ ਨੂੰ ਵੀ ਵੀ ਅਸੀਂ ਇੱਕ ਦਾ ਇਨਸਾਨ ਰਹੇ ਜੋ ਕਿ ਸਿਰਫ ਪਸ਼ੂਆਂ ਨੂੰ ਸੰਭਾਲਣ ਵਾਸਤੇ, ਬਾਕੀ ਅਸੀਂ ਬਾਹਰ ਆ ਜਾਈਏ।
ਹੂੰ ਹੂੰ ਪਰ ਆ ਕੇ ਰਾਜ਼ੀ ਨਹੀਂ, ਮਤਲਬ ਘਰ ਨਹੀਂ ਛੱਡ ਰਹੇ ਲੋਕ।
ਨਹੀਂ ਹੈਗੇ, ਘਰ ਨਹੀਂ ਛੱਡ ਰਹੇ, ਕਹਿੰਦੇ ਸਾਡੇ ਘਰ ਦੇ ਵਿੱਚ ਸਮਾਨ ਪਿਆ, ਚੋਰੀ ਨਾ ਹੋ ਜਾਏ।
ਹੂੰ ਕਿੰਨੇ ਕੁ ਪਿੰਡ ਆ ਤੇ ਕਿੰਨੇ ਕੁ ਲੋਕ ਤੁਹਾਨੂੰ ਲੱਗਦਾ ਅੰਦਾਜ਼ਨ ਫਸੇ ਹੋਣਗੇ ਇੱਥੇ ਬੈਠੇ ਆ ਜਿਹੜੇ?
ਪਿੰਡ ਤਕਰੀਬਨ ਇੱਥੇ ਬਾਰਾਂ ਪਿੰਡ ਹੈ ਜੀ, ਬਾਰਾਂ ਦੇ ਵੀ ਤੇਰਾਂ ਹੋ ਸਕਦੇ ਜੀ, ਕਿਉਂਕਿ ਇੱਕ ਪਿੰਡ ਦੇ ਵਿੱਚ ਤਕਰੀਬਨ ਮੇਰੇ ਹਿਸਾਬ 'ਚ ਪੰਜ ਸੱਤ ਦੋ ਤਿੰਨ ਸੌ ਬੰਦਾ ਹੈਗਾ ਹੈ ਇੱਕ ਪਿੰਡ ਵਿੱਚ।
ਜੀ। ਹੂੰ ਹਾਲੇ ਵੀ ਜਿਹੜਾ ਬੈਠਾ।
ਹਾਂਜੀ ਹਾਂਜੀ, ਇੱਕ ਇੱਕ ਪਿੰਡ 'ਚ ਬੈਠਾ ਜੀ।
ਹੂੰ ਜੀ ਬਿਲਕੁਲ। ਤਾਂ ਬਈ ਜਿਵੇਂ ਮੈਂ ਕਹਿ ਰਿਹਾ ਸੀ ਕਿ ਜਿਵੇਂ ਇਹਨਾਂ ਨੇ ਕਿਹਾ ਕਿ ਜੇ ਕੱਲ ਕਲਾਕਾਰਾਂ ਨੂੰ ਚਾਰ ਬੇੜੀਆਂ ਦਿੱਤੀਆਂ ਜਾ ਸਕਦੀਆਂ ਸੀ, ਤਾਂ ਅੱਜ ਇੱਥੇ ਚਾਰ ਹੋਰ ਵੀ ਲਿਆਂਦੀਆਂ ਜਾ ਸਕਦੀਆਂ, ਦੋ ਹੀ ਬੋਟਸ ਜਿਹੜੀਆਂ ਨੇ ਉਹ ਕੰਮ ਕਰ ਰਹੀਆਂ ਨੇ।
ਸਰ, ਹੁਣ ਜੋ ਪ੍ਰਸ਼ਾਸਨ ਦੀ ਪ੍ਰੈਫਰੈਂਸ ਇਹ ਹੈ ਵੀ ਉਧਰੋਂ ਜਿਹੜੇ ਲੋਕ ਫਸੇ ਹੈ, ਬੇੜੀਆਂ ਦੇ ਥਰੂ ਉਹਨਾਂ ਨੂੰ ਬਾਹਰ ਲਿਆਂਦਾ ਜਾਵੇ, ਤਾਂ ਬੇੜੀਆਂ ਜ਼ਿਆਦਾ ਉਧਰ ਲੱਗੀਆਂ ਹੋਈਆਂ।
ਜੀ ਜੀ ਹੂੰ
ਸਰਕਾਰ ਇਸ ਵਾਸਤੇ ਜ਼ੋਰ ਦੇ ਰਹੀ ਹੈ ਵੀ ਜਿਹੜੇ ਵੀ ਲੋਕ ਹੁਣ ਜਿਵੇਂ ਗੱਲ ਹੋਈ ਦੋ ਤਿੰਨ ਸੌ ਬੰਦਾ ਹਰ ਪਿੰਡ 'ਚ ਬੈਠਾ, ਉਹਨਾਂ ਨੂੰ ਬਾਹਰ ਕੱਢਿਆ ਜਾ ਰਿਹਾ ਵੀ ਬਜਾਏ ਰਾਸ਼ਨ ਭੇਜਣ ਦੇ, ਕਿਉਂਕਿ ਉੱਥੇ ਰਾਸ਼ਨ ਬਣਾਉਣਗੇ ਕਿੱਥੇ, ਕੋਈ ਚੁੱਲ੍ਹਾ ਵੀ ਨਹੀਂ ਬਲ ਰਿਹਾ, ਪਾਣੀ ਬਹੁਤ ਜ਼ਿਆਦਾ ਵੱਧ ਗਿਆ ਅੱਜ ਹੋਰ।
ਜੀ ਹੂੰ ਜੀ
ਤਾਂ ਸਰਕਾਰ ਦਾ ਇੱਕ ਜਿਹੜਾ ਜ਼ੋਰ ਹੈ ਅੱਜ, ਜਿਵੇਂ ਡੀਸੀ ਮੈਡਮ ਨੇ ਵੀ ਕੱਲ੍ਹ ਕਿਹਾ ਵੀ ਪ੍ਰਾਈਵੇਟ ਬੇੜੀਆਂ ਆਪਾਂ ਬੰਦ ਕਰ ਦਈਏ, ਵੀ ਸਰਕਾਰੀ ਐਨਡੀਆਰਐਫ ਐਨਡੀਆਰਐਫ ਦੀਆਂ ਬੇੜੀਆਂ ਚੱਲਣ, ਉਹ ਲੋਕਾਂ ਨੂੰ ਰੈਸਕਿਊ ਕਰਕੇ ਬਾਹਰ ਲਿਆਉਣ।
ਹੂੰ
ਜਿਵੇਂ ਅੱਜ ਵੀ ਦਸ ਪੰਦਰਾਂ ਲੋਕ ਹੁਣ ਤੁਹਾਡੇ ਸਾਹਮਣੇ ਹੁਣੇ ਕੱਢੇ ਹੈ, ਠੀਕ ਹੈ। ਪਿੱਛੇ ਰਾਹਤ ਕੈਂਪ ਚੱਲ ਰਹੇ ਸਕੂਲਾਂ ਦੇ ਵਿੱਚ, ਉੱਥੇ ਲੋਕਾਂ ਨੂੰ ਪਹੁੰਚਾਇਆ ਜਾ ਰਿਹਾ ਵੀ ਤੁਸੀਂ ਉੱਥੇ।
ਪਰ ਜੇ ਪ੍ਰਾਈਵੇਟ ਲੋਕ ਸਹਾਇਤਾ ਕਰਨਾ ਚਾਹੁੰਦੇ ਆ, ਜੇ ਉਹ ਬੋਟਸ ਦੇ ਰਹੇ ਆ, ਤਾਂ ਉਹਦੇ ਚ ਹਰਜ਼ ਕੀ ਆ, ਭਾਵੇਂ ਉਹ ਲੈ ਕੇ ਹੀ ਆ ਜਾਣ ਲੋਕਾਂ ਨੂੰ।
ਸਰ, ਐਕਚੁਅਲੀ ਕੀ ਰੋਲਾ ਹੈ ਵੀ ਜੋ ਵੀ ਬੋਟਸ ਭਾਵੇਂ ਪ੍ਰਾਈਵੇਟ ਭਾਵੇਂ ਸਰਕਾਰੀ, ਸਰਕਾਰ ਇਹ ਕਹਿੰਦੀ ਹੈ ਵੀ ਉਹਨਾਂ ਨੂੰ ਆਪਾਂ ਰੈਸਕਿਊ ਕਰਕੇ ਲਿਆਈਏ ਵੀ ਪ੍ਰਾਈਵੇਟ ਵੀ ਚੱਲ ਰਹੀ ਹੈ, ਹਾਂ ਚੱਲ ਰਹੀ ਹੋ ਵੀ ਵੀ ਉਹ ਸਰਕਾਰ ਦਾ ਇਹ ਹੈ ਵੀ ਐਨਡੀਆਰਐਫ ਵਾਲੇ ਜਿਹੜੇ ਟ੍ਰੇਨਡ ਬੰਦੇ ਆ, ਆਮ ਬੰਦਾ ਟ੍ਰੇਨਡ ਨਹੀਂ ਹੁੰਦਾ।
ਹੂੰ ਆ ਤੇ ਪ੍ਰਾਈਵੇਟ ਬੋਟਸ 'ਚ ਵੀ ਰੈਸਕਿਊ ਹੋ ਸਕਦਾ ਹੈ। ਹੁਣੇ ਤੁਸੀਂ ਕਹਿੰਦੇ ਨਹੀਂ ਚੱਲ। ਜੀ।
ਮੰਨ ਲਓ ਕੱਲ੍ਹ ਨੂੰ ਕੋਈ ਦੁਰਘਟਨਾ ਹੁੰਦੀ ਹੈ ਤਾਂ ਫਿਰ ਉਹ ਸਰਕਾਰ ਤੇ ਗੱਲ ਆਉਂਦੀ ਹੈ।
ਹੂੰ ਜੀ ਹੂੰ
ਤਾਂ ਇਸ ਕਰਕੇ ਉਹਨਾਂ ਨੇ ਜ਼ੋਰ ਦੇ ਦਿੱਤਾ ਵੀ ਐਨਡੀਆਰਐਫ ਦੀਆਂ ਟੀਮਾਂ ਹੀ ਜਾਣ, ਉਹ ਬਾਹਰ ਕੱਢ ਕੇ ਲਿਆਉਣ ਬੇੜੀਆਂ ਦੇ ਥਰੂ।
ਜੀ ਜੀ ਬਿਲਕੁਲ। ਤਾਂ ਇਹ ਤਸਵੀਰ ਹੈ, ਦੇਖ ਸਕਦੇ ਹੋ ਤੁਸੀਂ ਪਾਣੀ ਦਾ ਪੱਧਰ, ਹਾਲਾਂਕਿ ਅਸੀਂ ਹੁਣ ਥੋੜੀ ਉੱਚੀ ਜਗ੍ਹਾ ਤੇ ਖੜੇ ਹਾਂ। ਬੰਨ ਜਿਹੜਾ ਹੈ ਉਹ ਲਗਾਤਾਰ ਲਾਉਣ ਦੀ ਕੋਸ਼ਿਸ਼ ਹੈ ਉਸ ਨੂੰ ਹੋਰ ਪੱਕਾ ਕਰਨ ਦੀ, ਪਰ ਉਹ ਪੁਲ ਦੀ ਤਸਵੀਰ ਵੀ ਤੁਹਾਨੂੰ ਦਿਖਾਈ ਹੈ ਕਿ ਕਿਵੇਂ ਜਿਹੜਾ ਪੁਲ ਕਨੈਕਟ ਕਰਦਾ ਹੈ ਇਹ ਕਈ ਪਿੰਡ ਨੇ ਜਿਹੜੇ ਇਸ ਤੋਂ ਬਾਅਦ ਉਹ ਇੱਕੋ ਹੀ ਪੁਲ ਛੋਟਾ ਜਿਹਾ ਉਸ ਉਹਨਾਂ ਪਿੰਡਾਂ ਨੂੰ ਜੋੜਦਾ ਬਾਕੀ ਹਿੱਸੇ ਦੇ ਨਾਲ, ਤੇ ਉਹ ਪੁਲ ਜਿਹੜਾ ਕੀ ਹੈ ਉਹ ਪਾਣੀ ਹੇਠ ਆ ਚੁੱਕਿਆ, ਜਿਸ ਕਰਕੇ ਬਹੁਤੀਆਂ ਮੁਸ਼ਕਲਾਂ ਆ ਰਹੀਆਂ। ਤੇ ਵੱਡੀ ਕਮੀ ਕਿਉਂਕਿ ਰਾਸ਼ਨ ਵੀ ਖਾਸਾ ਪਹੁੰਚ ਚੁੱਕਿਆ ਹੈ, ਰਾਸ਼ਨ ਦੀ ਹੁਣ ਲੋੜ ਨਹੀਂ ਹੈ ਇੰਨੀ ਜ਼ਿਆਦਾ, ਪਰ ਲੋੜ ਹੈ ਤਾਂ ਬੋਟਸ ਦੀ ਜ਼ਿਆਦਾ ਲੋੜ ਹੈ, ਬੇੜੀਆਂ ਦੀ ਜ਼ਿਆਦਾ ਲੋੜ ਹੈ। ਤੇ ਜਿਹੜੇ ਲੋਕ ਉੱਥੇ ਫਸੇ ਬੈਠੇ ਨੇ ਉਹਨਾਂ ਨੂੰ ਵੀ ਚਾਹੀਦਾ ਹੈ, ਸਰਕਾਰ ਦੀ ਵੀ ਅਪੀਲ ਹੈ ਕਿ ਉੱਥੋਂ ਹੁਣ ਨਿਕਲਣ 'ਚ ਭਲਾਈ ਹੈ, ਪਾਣੀ ਦਾ ਪੱਧਰ ਵੱਧ ਰਿਹਾ ਹੈ, ਉੱਥੇ ਔਖੇ ਹੋ ਕੇ ਬਹਿਣ ਨਾਲ ਕੋਈ ਫਾਇਦਾ ਨਹੀਂ ਹੋਣਾ।